ਕੀ ਹੋਇਆ ਮੈਡਮ? ਕੀ ਹੋਇਆ? ਕੀ ਹੋਇਆ? ਉੱਠੋ, ਉੱਠੋ। ਕੀ ਹੋਇਆ? ਹਲੋ, ਹਲੋ, ਹਲੋ ਮੈਡਮ, ਹਲੋ। ਕੀ ਹੋਇਆ ਸੀ?
ਪੰਪ ਬਿਨਾ ਮੈਨੂੰ ਸਾਹ ਨਹੀਂ ਆਂਦਾ।
ਹੁਣ ਤੁਹਾਨੂੰ ਸਾਹ ਲੈਣ ਲਈ ਪੰਪ ਦੀ ਜ਼ਰੂਰਤ ਨਹੀਂ, ਕਿਉਂਕਿ ਤੁਹਾਨੂੰ ਲੈ ਕੇ ਆਇਆ ਸੀ ਸੱਤਰ ਸਾਲ ਪੁਰਾਣੇ ਤਜਰਬੇਦਾਰ ਕਲੀਨਿਕ ਤੇ, ਜਿੱਥੇ ਬਹੁਤ ਹੀ ਐਡਵਾਂਸ ਅਮਰੀਕਨ ਸਕੈਨਰ ਨਾਲ ਚੈੱਕਅਪ ਕਰਕੇ ਤੁਹਾਡੇ ਵੱਡੇ ਤੋਂ ਵੱਡਾ ਇਨਹੇਲਰ ਛੁਡਵਾਉਣ ਦਾ ਦਾਅਵਾ ਕੀਤਾ ਜਾਂਦਾ ਹੈ। ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਇਹਨਾਂ ਕੋਲ ਪੰਜਾਬ ਦੀ ਪਹਿਲੀ ਬਹੁਤ ਹੀ ਜ਼ਬਰਦਸਤ ਜਰਮਨ ਟੈਕਨੋਲੋਜੀ ਵਾਲੀ ਕਲਾਸ ਚਾਰ ਲੇਜ਼ਰ ਮਸ਼ੀਨ ਦੇ ਨਾਲ ਨਾਲ ਕਾਇਰੋਪ੍ਰੈਕਟਿਕ ਟ੍ਰੀਟਮੈਂਟ ਹੈ, ਜਿਸ ਨਾਲ ਹਰ ਤਰ੍ਹਾਂ ਦੇ ਪੁਰਾਣੇ ਤੋਂ ਪੁਰਾਣਾ ਦਰਦ, ਚਾਹੇ ਉਹ ਪਿੱਠ ਦਰਦ ਹੋਵੇ, ਚਾਹੇ ਕਮਰ, ਚਾਹੇ ਹੋਵੇ ਗੋਡੇ ਦਾ ਦਰਦ, ਹੋ ਜਾਂਦਾ ਹੈ ਮਿੰਟਾਂ 'ਚ ਠੀਕ। ਵੱਡੀ ਗੱਲ ਤਾਂ ਇਹ ਹੈ ਕਿ ਜਿਨ੍ਹਾਂ ਲੋਕਾਂ ਨੂੰ ਆਪਰੇਸ਼ਨ ਦੱਸਿਆ ਹੋਇਆ ਸੀ, ਉਹਨਾਂ ਨੂੰ ਵੀ ਇੱਥੋਂ ਆ ਕੇ ਮਿਲੀ ਹੈ ਨਵੀਂ ਜ਼ਿੰਦਗੀ। ਇਹ ਸਾਰੀ ਗੱਲਾਂ ਦੀ ਸੱਚਾਈ ਪਤਾ ਕਰਨ ਲਈ ਜਦੋਂ ਅਸੀਂ ਆਪ ਪਹੁੰਚੇ ਤਾਂ ਅਸੀਂ ਵੀ ਹੋ ਗਏ ਹੈਰਾਨ।
ਕਾਫੀ ਹਸਪੀਟਲਸ 'ਚ ਅਸੀਂ ਮਤਲਬ ਕਿ ਵਿਜ਼ਿਟ ਕੀਤਾ, ਬਟ ਇੱਥੇ ਆ ਕੇ ਇਹਨਾਂ ਨੂੰ ਕਾਫੀ ਜ਼ਿਆਦਾ ਫਰਕ ਪਿਆ ਹੈਗਾ।
ਸਾਹ ਮੈਨੂੰ ਬਾਹਲਾ ਚੜਦਾ ਸੀ, ਜਮੇ ਨਹੀਂ ਸੀ ਤੁਰਿਆ ਜਾਂਦਾ, ਹੁਣ ਮੈਂ ਜਮਾ ਠੀਕ।
ਡੀਐਮਸੀ ਤੇ ਪਟਿਆਲੇ ਦਾ ਕੋਈ ਹਸਪਤਾਲ ਨਹੀਂ ਛੱਡਿਆ, ਹੁਣ ਮੈਂ ਜਮਾ ਠੀਕ ਆ ਸਾਹ ਦੇ ਨਾਲ।
ਲੱਤ 'ਚ ਬਹੁਤ ਜ਼ਿਆਦਾ ਦਰਦ ਸੀ ਤੇ ਮੈਂ ਇੱਥੋਂ ਇੱਕ ਹਫ਼ਤੇ ਦੀ ਦਵਾਈ ਖਾਧੀ ਆ, ਉਹਨਾਂ ਮੈਨੂੰ ਬਹੁਤ ਜ਼ਿਆਦਾ ਫਰਕ ਆ।
दिक्कत तो हाथ पैर में ज़्यादा ही थी मेरे भी, बहुत ज़्यादा प्रॉब्लम थी।
ਚੈਸਟ ਦੀ ਪ੍ਰੋਬਲਮ ਸੀਗੀ, ਛਾਤੀ ਰੁਕਦੀ ਸੀਗੀ। ਮੈਡੀਸਨ ਕਾਫੀ ਡਾਕਟਰਾਂ ਤੋਂ ਪਹਿਲਾਂ ਲਈ ਆ, ਪਰ ਇਹਨਾਂ ਤੋਂ ਜਦੋਂ ਡਾਕਟਰ ਤੋਂ ਸਭ ਤੋਂ ਦਵਾਈ ਲਈ ਆ, ਬਿਲਕੁਲ ਠੀਕ ਆ ਇਸ ਟਾਈਮ।
ਵੀਡੀਓ ਆਪਣੇ ਹਰ ਦੋਸਤਾਂ ਤੇ ਬਜ਼ੁਰਗਾਂ ਤੱਕ ਜ਼ਰੂਰ ਪਹੁੰਚਾਓ, ਕਿਉਂਕਿ ਅੱਧੀ ਤੋਂ ਜ਼ਿਆਦਾ ਦੁਨੀਆ ਨੂੰ ਤਾਂ ਹਜੇ ਤੱਕ ਵੀ ਇਸ ਨਵੀਂ ਟੈਕਨੋਲੋਜੀ ਬਾਰੇ ਪਤਾ ਹੀ ਨਹੀਂ ਹੈ।